ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਜਿਨ੍ਹਾਂ ਬੱਚਿਆਂ ਦੇ ਸਰੀਰ ਤੇ ਹਲਕੇ ਹਲਕੇ ਦਾਣੇ ਨਿਕਲਦੇ ਹਨ, ਉਹਨਾਂ ਨੂੰ ਸ਼ਹਿਦ ਵਿੱਚ ਸਿਰਕਾ ਮਿਲਾ ਕੇ ਸਰੀਰ ਦੇ ਉੱਪਰ ਮਾਲਿਸ਼ ਕਰਨੀ ਚਾਹੀਦੀ ਹੈ, ਦਾਣੇ ਨਿਕਲਣੇ ਖਤਮ ਹੋ ਜਾਣਗੇ। ਨੰਬਰ 2, ਜੋ ਰੋਜ਼ਾਨਾ ਦਹੀਂ ਬਾਸੀ ਮੂੰਹ ਖਾਂਦੇ ਹਨ, ਉਹਨਾਂ ਦੀ ਸਕਿਨ ਜਵਾਨ ਰਹਿੰਦੀ ਹੈ। ਨੰਬਰ 3, ਜੇਕਰ ਤੁਹਾਨੂੰ ਟੈਨਸ਼ਨ ਨਾਲ ਮਨ ਭਾਰੀ ਰਹਿੰਦਾ ਹੈ ਤਾਂ ਤੁਹਾਨੂੰ ਇੱਕ ਮਿੱਠਾ ਚਾਕਲੇਟ ਖਾਣਾ ਚਾਹੀਦਾ ਹੈ, ਇਸ ਨਾਲ ਮਨ ਠੀਕ ਹੋ ਜਾਵੇਗਾ। ਨੰਬਰ 4, ਜੇਕਰ ਹੱਡੀਆਂ ਵਿੱਚੋਂ ਕਮਜ਼ੋਰੀ ਜਾਂ ਵਾਲ ਝੜਨ ਦੀ ਸਮੱਸਿਆ ਹੈ ਤਾਂ ਕਾਲੇ ਚਨੇ ਦੀ ਰੋਟੀ ਖਾਓ, ਇਸ ਨਾਲ ਵਾਲ ਵੀ ਕਾਲੇ ਅਤੇ ਸੰਘਣੇ ਅਤੇ ਮਜ਼ਬੂਤ ਹੋਣਗੇ ਅਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਬਣਨਗੀਆਂ। ਨੰਬਰ 5, ਜਿਨ੍ਹਾਂ ਔਰਤਾਂ ਦੇ ਚਿਹਰੇ ਉੱਤੇ ਛੋਟੇ-ਛੋਟੇ ਤਿਲਾਂ ਦੀ ਸਮੱਸਿਆ ਹੈ ਤਾਂ ਫੁੱਲ ਗੋਭੀ ਦਾ ਰਸ ਕੱਢ ਕੇ ਤਿਲਾਂ ਵਾਲੀ ਜਗ੍ਹਾ 'ਤੇ ਹਲਕੇ ਹੱਥਾਂ ਨਾਲ ਮਸਾਜ ਕਰੋ, ਇਸ ਨਾਲ ਹੌਲੀ-ਹੌਲੀ ਤਿਲ ਖਤਮ ਹੋ ਜਾਣਗੇ। ਨੰਬਰ 6, ਜੇਕਰ ਤੁਹਾਡੇ ਸਰੀਰ ਵਿੱਚ ਦਰਦ ਹੈ ਜਾਂ ਥਕਾਨ ਹੈ ਤਾਂ ਸਰ੍ਹੋਂ ਦੇ ਤੇਲ ਜਾਂ ਨਾਰੀਅਲ ਤੇਲ ਨਾਲ ਸਰੀਰ ਦੀ ਮਾਲਿਸ਼ ਕਰੋ। ਮਾਲਿਸ਼ ਕਰਨ ਨਾਲ ਮਾਸਪੇਸ਼ੀਆਂ ਨੂੰ ਬਹੁਤ ਹੀ ਆਰਾਮ ਮਿਲੇਗਾ। ਨੰਬਰ 7, ਕਈ ਔਰਤਾਂ ਦੀ ਆਦਤ ਹੁੰਦੀ ਹੈ ਕਿ ਸ਼ਾਮ ਦਾ ਖਾਣਾ ਬਣਾਉਣ ਬਾਅਦ ਤਵੇ ਨੂੰ ਧੋਂਦੀਆਂ ਨਹੀਂ, ਆਪ ਦਾ ਅੰਨ ਦਾ ਅਨਾਦਰ ਕਰਨ ਦੇ ਸਮਾਨ ਮੰਨਿਆ ਜਾਂਦਾ ਹੈ। ਸ਼ਾਮ ਦਾ ਖਾਣਾ ਬਣਾਉਣ ਤੋਂ ਬਾਅਦ ਤਵੇ ਨੂੰ ਹਮੇਸ਼ਾ ਧੋ ਕੇ ਅਤੇ ਸੁਕਾ ਕੇ ਹੀ ਰੱਖਣਾ ਚਾਹੀਦਾ ਹੈ। ਨੰਬਰ 8, ਫਟਕੜੀ ਉੱਪਰ ਆਂਡੇ ਦੀ ਸਫੇਦੀ ਲਗਾ ਕੇ ਮੂੰਹ 'ਤੇ ਮਸਲਣ ਨਾਲ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ 9, ਜੋ ਲੋਕ ਸੌਣ ਤੋਂ ਪਹਿਲਾਂ ਮੂੰਹ ਨਹੀਂ ਧੋਂਦੇ, ਉਹ ਬਹੁਤ ਹੀ ਜਲਦ ਬੁੱਢੇ ਹੋ ਜਾਂਦੇ ਹਨ, ਕਿਉਂਕਿ ਰਾਤ ਸੌਂਦੇ ਸਮੇਂ ਵਕਤ ਸਾਡਾ ਚਿਹਰਾ ਸਾਫ਼ ਨਾ ਹੋਣ ਦੇ ਕਾਰਨ ਝੁਰੜੀਆਂ ਜਲਦੀ ਪੈਣ ਲੱਗ ਜਾਂਦੀਆਂ ਹਨ, ਜਿਸ ਦੀ ਵਜ੍ਹਾ ਨਾਲ ਚਿਹਰਾ ਖਰਾਬ ਹੋਣ ਲੱਗ ਜਾਂਦਾ ਹੈ। ਇਸ ਦਾ ਮਤਲਬ ਰਾਤ ਨੂੰ ਆਪਣਾ ਚਿਹਰਾ ਗੁਨਗੁਨੇ ਪਾਣੀ ਨਾਲ ਜਾਂ ਕੱਚੇ ਦੁੱਧ ਨਾਲ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ। ਨੰਬਰ 10, ਕਦੇ ਵੀ ਉਲਟਾ ਮੂੰਹ ਕਰਕੇ ਨਹੀਂ ਸੌਣਾ ਚਾਹੀਦਾ। ਸੌਣ ਨਾਲ ਸਿੱਧਾ ਦਿਲ ਨੂੰ ਨੁਕਸਾਨ ਪਹੁੰਚਦਾ ਹੈ, ਇਸ ਲਈ ਖਾਣਾ ਵੀ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ। ਨੰਬਰ 11, ਗੋਭੀ ਨੂੰ ਬਣਾਉਂਦੇ ਸਮੇਂ ਜੇਕਰ ਉਸ ਵਿੱਚ ਰੋਟੀ ਦਾ ਇੱਕ ਟੁਕੜਾ ਜਿਹਾ ਪਾ ਦਿੱਤਾ ਜਾਵੇ ਤਾਂ ਘਰ ਵਿੱਚ ਗੋਭੀ ਦੀ ਸਮੈਲ ਨਹੀਂ ਆਵੇਗੀ।
ਨੰਬਰ 12, ਕਈ ਵਾਰ ਅਜਿਹਾ ਸੁਣਿਆ ਹੈ ਕਿ ਰਾਤ ਨੂੰ ਜੁਰਾਬਾਂ ਪਹਿਨ ਕੇ ਸੌਣਾ ਚਾਹੀਦਾ ਹੈ, ਪਰ ਰਾਤ ਨੂੰ ਜੁਰਾਬਾਂ ਪਹਿਨ ਕੇ ਸੌਣ ਨਾਲ ਸਾਡੇ ਸਰੀਰ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ ਅਤੇ ਨਜ਼ਰ ਵੀ ਕਮਜ਼ੋਰ ਹੋਣ ਲੱਗਦੀ ਹੈ। ਹਮੇਸ਼ਾ ਰਾਤ ਨੂੰ ਚੱਲਦੇ ਸਮੇਂ ਆਪਣੇ ਪੈਰਾਂ ਨੂੰ ਖੁੱਲ੍ਹੇ ਛੱਡ ਕੇ ਸੌਣਾ ਚਾਹੀਦਾ ਹੈ। ਅਜਿਹਾ ਕੁਛ ਵੀ ਨਹੀਂ ਪਹਿਨ ਕੇ ਸੌਣਾ ਚਾਹੀਦਾ ਜਿਸ ਨਾਲ ਪੈਰਾਂ ਵਿੱਚ ਗਰਮੀ ਪੈਦਾ ਹੋਵੇ। ਨੰਬਰ 13, ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਸਮੱਸਿਆ ਹੈ, ਉਹਨਾਂ ਨੂੰ ਗੁੜ ਵਾਲਾ ਸ਼ਰਬਤ ਪੀਣਾ ਚਾਹੀਦਾ ਹੈ। ਇਸ ਨਾਲ ਬਵਾਸੀਰ ਦੀ ਸਮੱਸਿਆ ਬਹੁਤ ਜਲਦ ਦੂਰ ਹੋ ਜਾਂਦੀ ਹੈ। ਨੰਬਰ 14, ਜੋੜਾਂ ਦੇ ਦਰਦ ਨੂੰ ਰੋਕਣ ਲਈ ਨਿੰਮ ਦੇ ਪੱਤਿਆਂ ਦੇ ਤੇਲ ਦੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 15, ਹੱਥਾਂ ਅਤੇ ਪੈਰਾਂ 'ਤੇ ਤੇਲ ਲਗਾਉਣ ਨਾਲ ਹੱਥ ਨਰਮ ਅਤੇ ਮੁਲਾਇਮ ਬਣੇ ਰਹਿੰਦੇ ਹਨ। ਨੰਬਰ 16, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਚਨੇ ਅਤੇ ਕਿਸ਼ਮਿਸ਼ ਨੂੰ ਇੱਕ ਸਾਥ ਖਾਣਾ ਸ਼ੁਰੂ ਕਰ ਦਿਓ। ਇਸ ਵਿੱਚ ਅਧਿਕ ਮਾਤਰਾ 'ਚ ਫਾਈਬਰ ਹੁੰਦਾ ਹੈ, ਜੋ ਲੰਬੇ ਸਮੇਂ ਤੱਕ ਵਜ਼ਨ ਨੂੰ ਕੰਟਰੋਲ ਕਰਦਾ ਹੈ ਅਤੇ ਸਰੀਰ ਵਿੱਚ ਤਾਕਤ ਬਣਾਈ ਰੱਖਦਾ ਹੈ। ਨੰਬਰ 17, ਜਿਨ੍ਹਾਂ ਔਰਤਾਂ ਵਿੱਚ ਯੂਰੀਨ ਇਨਫੈਕਸ਼ਨ, ਖੂਨ ਦੀ ਕਮੀ, ਪੈਰਾਂ ਦੀ ਸੋਜ, ਪੇਟ ਸੰਬੰਧੀ ਸਮੱਸਿਆਵਾਂ, ਅੱਖਾਂ ਸੰਬੰਧੀ ਸਮੱਸਿਆਵਾਂ ਹੁੰਦੀਆਂ ਹਨ, ਉਹਨਾਂ ਨੂੰ ਧਨੀਏ ਦੇ ਲੱਡੂ ਬਣਾ ਕੇ ਖਾਣੇ ਚਾਹੀਦੇ ਹਨ। ਇਹ ਤੁਹਾਡੇ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਨੰਬਰ 18, ਮੂਲੀ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਣ ਨਾਲ ਪੇਟ ਦੇ ਕੀੜੇ ਖਤਮ ਹੋ ਜਾਂਦੇ ਹਨ। ਨੰਬਰ 19, ਦਸਤ ਦੀ ਸਮੱਸਿਆ ਹੋਣ 'ਤੇ ਤੁਹਾਨੂੰ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ 20, ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣ ਨਾਲ ਪੇਟ ਦੀ ਚਰਬੀ ਹੌਲੀ-ਹੌਲੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 21, ਰੋਜ਼ਾਨਾ ਇੱਕ ਸੇਬ ਖਾਣ ਨਾਲ ਇਨਸਾਨ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 22, ਐਲੋਵੀਰਾ ਦਾ ਸੇਵਨ ਕਰਨ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ ਹੈ ਅਤੇ ਸੰਘਣੇ ਅਤੇ ਮੁਲਾਇਮ ਹੁੰਦੇ ਹਨ। ਇਸ ਨਾਲ ਐਲੋਵੀਰਾ ਆਪਣੀ ਡਾਈਟ ਵਿੱਚ ਸ਼ਾਮਿਲ ਜ਼ਰੂਰ ਕਰੋ ਅਤੇ ਨਾਲ ਹੀ ਐਲੋਵੀਰਾ ਜੈਲ ਵਾਲਾਂ 'ਤੇ ਲਗਾਓ। ਨੰਬਰ 23, ਦੁਪਹਿਰ ਦਾ ਭੋਜਨ ਸਵੇਰ ਦੇ ਖਾਣੇ ਨਾਲੋਂ ਹਲਕਾ ਕਰੋ ਅਤੇ ਰਾਤ ਦਾ ਖਾਣਾ ਭੁੱਖ ਰੱਖ ਕੇ ਕਰੋ। ਇਹ ਸਿਹਤ ਲਈ ਬਹੁਤ ਹੀ ਲਾਭਕਾਰੀ ਹੋਵੇਗਾ। ਨੰਬਰ 24, ਹਮੇਸ਼ਾ ਫਾਸਟ ਫੂਡ ਅਤੇ ਪੈਕਿੰਗ ਫੂਡ ਖਾਣੇ ਤੋਂ ਬਚਣਾ ਚਾਹੀਦਾ ਹੈ। ਇਹ ਤੁਹਾਡੇ ਹਿਰਦੇ ਲਈ ਬਹੁਤ ਹੀ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 25, ਰਾਤ ਨੂੰ ਦੁੱਧ ਵਿੱਚ ਅੱਧਾ ਚਮਚ ਹਲਦੀ ਦਾ ਪ੍ਰਯੋਗ ਕਰਨ ਨਾਲ ਇਨਸਾਨ ਜਵਾਨ ਬਣਿਆ ਰਹਿੰਦਾ ਹੈ।
ਅਤੇ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ ਤੇ ਚਿਹਰੇ 'ਤੇ ਵੀ ਗਲੋ ਲੈ ਕੇ ਆਉਂਦਾ ਹੈ। ਨੰਬਰ 26, ਰੋਜ਼ਾਨਾ ਰਾਤ ਨੂੰ ਸੌਣ ਦੇ ਸਮੇਂ ਪਹਿਲਾਂ ਦੰਦਾਂ 'ਤੇ ਬਰੱਸ਼ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੇ ਦੰਦ ਹਮੇਸ਼ਾ ਮਜ਼ਬੂਤ ਬਣੇ ਰਹਿਣਗੇ। ਨੰਬਰ 27, ਸਿਰ 'ਤੇ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਾ ਦਰਦ ਦੂਰ ਹੁੰਦਾ ਹੈ ਅਤੇ ਦਿਮਾਗ ਵੀ ਤਾਕਤਵਰ ਬਣਦਾ ਹੈ। ਨੰਬਰ 28, ਜੇਕਰ ਤੁਹਾਡੇ ਹੱਥਾਂ ਉੱਤੇ ਛਾਹੀ ਦਾ ਦਾਗ ਲੱਗ ਜਾਵੇ ਤਾਂ ਨਿੰਬੂ ਦਾ ਰਸ ਹੱਥਾਂ ਉੱਤੇ ਰਗੜਨ ਨਾਲ ਦਾਗ ਦੂਰ ਹੋ ਜਾਂਦਾ ਹੈ। ਨੰਬਰ 29, ਆਂਵਲੇ ਦਾ ਮੁਰੱਬਾ ਖਾਣ ਨਾਲ ਸਰੀਰ ਵਿੱਚ ਵਿਟਾਮਿਨ ਸੀ ਦੀ ਕਮੀ ਨਹੀਂ ਹੋਵੇਗੀ। ਨੰਬਰ 30, ਗਲੇ ਦੀ ਖਰਾਸ਼ ਨੂੰ ਦੂਰ ਕਰਨ ਲਈ 2 ਤੋਂ 3 ਤੁਲਸੀ ਦੇ ਪੱਤੇ ਪਾਣੀ ਵਿੱਚ ਉਬਾਲ ਕੇ ਉਸ ਦੇ ਗਰਾਰੇ ਕਰੋ। ਕੁਝ ਹੀ ਸਮੇਂ ਵਿੱਚ ਗਲੇ ਦੀ ਖੁਸ਼ਕੀ ਤੋਂ ਬਹੁਤ ਜਲਦ ਆਰਾਮ ਮਿਲੇਗਾ। ਨੰਬਰ 31, ਜੋ ਔਰਤਾਂ ਬਾਸੀ ਮੂੰਹ ਖੀਰ ਖਾਂਦੀਆਂ ਹਨ, ਉਹ ਸਾਰੀ ਜ਼ਿੰਦਗੀ ਦੁਬਲੀਆਂ ਪਤਲੀਆਂ ਹੀ ਰਹਿਣਗੀਆਂ। ਨੰਬਰ 32, ਪੇਟ ਵਿੱਚ ਗੈਸ ਹੋਵੇ ਜਾਂ ਕਬਜ਼ ਦੀ ਸਮੱਸਿਆ ਹੋਵੇ ਤਾਂ ਰੋਜ਼ਾਨਾ ਬਾਸੀ ਮੂੰਹ ਨਿੰਬੂ ਪਾਣੀ ਪੀਓ। ਇਸ ਨਾਲ ਪੇਟ ਦਾ ਭਾਰੀਪਨ ਦੂਰ ਹੋ ਜਾਵੇਗਾ ਅਤੇ ਗੈਸ ਆਸਾਨੀ ਨਾਲ ਬਾਹਰ ਨਿਕਲ ਜਾਵੇਗੀ। ਨੰਬਰ 33, ਚਿਹਰੇ 'ਤੇ ਭਰਪੂਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰ ਦੇ ਵਕਤ ਚਿਹਰੇ 'ਤੇ ਦਹੀਂ ਦਾ ਲੇਪ ਲਗਾਓ, ਚਿਹਰਾ ਚਮਕਣ ਲੱਗ ਜਾਵੇਗਾ। ਨੰਬਰ 34, ਪੇਟ ਦੀਆਂ ਸਾਰੀਆਂ ਸਮੱਸਿਆਵਾਂ ਲਈ ਤਾਂਬੇ ਦੇ ਬਰਤਨ ਦਾ ਪਾਣੀ ਬਹੁਤ ਹੀ ਫਾਇਦੇਮੰਦ ਹੈ। ਪ੍ਰਤੀ ਦਿਨ ਰਾਤ ਭਰ ਤਾਂਬੇ ਦੇ ਬਰਤਨ ਵਿੱਚ ਰੱਖਿਆ ਹੋਇਆ ਪਾਣੀ ਸਵੇਰੇ ਖਾਲੀ ਪੇਟ ਪੀਣ ਨਾਲ ਪੇਟ ਦਰਦ, ਗੈਸ ਅਤੇ ਕਬਜ਼ ਜਿਹੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ ਹਨ। ਨੰਬਰ 35, ਸਰਦੀਆਂ ਵਿੱਚ ਬਾਜਰੇ ਦਾ ਸੇਵਨ ਕਰਨ ਨਾਲ ਹਾਰਟ ਅਟੈਕ ਦੀ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਇਸ ਵਿੱਚ ਮੈਗਨੀਸ਼ੀਅਮ ਹੁੰਦਾ ਹੈ ਅਤੇ ਜੋ ਦਿਲ ਨੂੰ ਠੀਕ ਰੱਖਦਾ ਹੈ। ਨੰਬਰ 36, ਜੋ ਲੋਕ ਡਾਇਬਟੀਜ਼ ਦੇ ਮਰੀਜ਼ ਹਨ, ਉਹਨਾਂ ਨੂੰ ਬਾਜਰੇ ਦੀ ਰੋਟੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡਾ ਬਲੱਡ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਹੈ। ਇਸ ਲਈ ਵਿੱਚ ਫਾਈਬਰ ਦੀ ਮਾਤਰਾ ਵੀ ਹੁੰਦੀ ਹੈ, ਜੋ ਕਬਜ਼ ਤੋਂ ਛੁਟਕਾਰਾ ਦਿਵਾਉਂਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।